ਹਾਂਜੀ, ਬਹੁਤ ਹੀ ਸਤਿਕਾਰਤ ਸਰੋਤਿਆਂ ਨੂੰ ਸਾਡੇ ਵੱਲੋਂ ਬੜੀ ਹੀ ਨਿਮਰਤਾ ਅਤੇ ਅਦਬ ਭਰੀ ਸਤਿ ਸ਼੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਪਸੰਦ ਕਰੋਗੇ, ਆਪ ਗਾਓਗੇ, ਆਪਣੇ ਬੱਚਿਆਂ ਨੂੰ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਦੀ ਉਮਰ ਲੰਬੇਰੀ ਕਰੋਗੇ। ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਨਿੱਕੀਆਂ ਨਿੱਕੀਆਂ ਚਿੜੀਆਂ ਮਾਏ ਨੀ, ਬਹਿ ਰਹੀਆਂ ਟਾਹਲੀ ਦੀ ਡਾਲ ਮੇਰੀਏ, ਰਾਣੀਏ ਮਾਏ ਨੀ, ਬਹਿ ਰਹੀਆਂ ਟਾਹਲੀ ਦੀ ਡਾਲ। ਇੱਕ ਚਿੜੀ ਨੇ ਜੋ ਲਾਈ ਉਡਾਰੀ, ਸਾਰੀਆਂ ਉੱਡ ਗਈਆਂ ਨਾਲ ਮੇਰੀਏ, ਭੋਲੀਏ ਮਾਏ ਨੀ, ਸਾਰੀਆਂ ਉੱਡ ਗਈਆਂ ਨਾਲ। ਧੀਆਂ ਨੂੰ ਸੋਹਰੇ ਤੋਰ ਕੇ ਮਾਏ ਨੀ, ਕਿਉਂ ਖੜੀ ਕੋਲੇ ਦੇ ਨਾਲ ਮੇਰੀਏ, ਰਾਣੀਏ ਮਾਏ ਨੀ, ਕਿਉਂ ਖੜੀ ਕੋਲੇ ਦੇ ਨਾਲ। ਨਦੀਆਂ ਪਾਰ ਵਿਆਹ ਕੇ ਮਾਏ ਨੀ, ਵੇਖਦੀ ਧੀਆਂ ਦੇ ਰਾਹ ਮੇਰੀਏ, ਭੋਲੀਏ ਮਾਏ ਨੀ, ਵੇਖਦੀ ਧੀਆਂ ਦੇ ਰਾਹ। ਦੂਰੋਂ ਤਾਂ ਆਈ ਸਾਂ ਚੱਲ ਕੇ ਮਾਏ ਨੀ, ਦਰ ਵਿੱਚ ਰਹੀ ਆ ਖਲੋ ਮੇਰੀਏ, ਰਾਣੀਏ ਮਾਏ ਨੀ, ਦਰ ਵਿੱਚ ਰਹੀਆਂ ਖਲੋ। ਕਿਸੇ ਨਾ ਪੁੱਛਿਆ ਮੈਨੂੰ ਸੁੱਖ ਸੁਨੇਹੜਾ, ਕਿਸੇ ਨਾ ਆਖਿਆ ਈ ਬੋ ਮੇਰੀਏ ਭੋਲੀਏ ਮਾਏ ਨੀ, ਕਿਸੇ ਨਾ ਆਖਿਆ ਈ ਬੋ। ਵੀਰੇ ਨੇ ਪੁੱਛਿਆ ਈ ਸੁੱਖ ਸੁਨੇਹੜਾ, ਭਾਬੋ ਨੇ ਆਖਿਆ ਈ ਬੋ ਮੇਰੀਏ ਰਾਣੀਏ ਮਾਏ ਨੀ, ਭਾਬੋ ਨੇ ਆਖਿਆ ਈ ਬੋ। ਭਾਬੀਆਂ ਅੰਗ ਸਹੇਲੜੀਆਂ ਮਾਏ ਨੀ, ਵੀਰਾਂ ਦੀ ਠੰਡੜੀ ਛਾਂ ਮੇਰੀਏ ਭੋਲੀਏ ਮਾਏ ਨੀ, ਵੀਰਾਂ ਦੀ ਠੰਡੜੀ ਛਾਂ। ਤਾਈਆਂ ਤੇ ਚਾਚੀਆਂ ਵੇਹੜਾ ਜੋ ਭਰਿਆ, ਵਿੱਚ ਨਾ ਮੇਰੀ ਮਾਂ ਮੇਰੀਏ ਰਾਣੀਏ ਮਾਏ ਨੀ, ਵਿੱਚ ਨਾ ਮੇਰੀ ਮਾਂ। ਵੀਰਾ ਵੇ ਮੇਰੀ ਅੰਮਾ ਦਿਆ ਜਾਇਆ, ਤੂੰ ਮੈਨੂੰ ਬਾਬਲੇ ਦੀ ਥਾਂ ਮੇਰਿਆ ਸੋਹਣਿਆ ਵੀਰਾ ਵੇ, ਤੂੰ ਮੈਨੂੰ ਬਾਬਲੇ ਦੀ ਥਾਂ। ਭਾਬੋ ਨੀ ਮੇਰੇ ਵੀਰੇ ਦੀ ਹੀਰੇ, ਤੂੰ ਮੈਨੂੰ ਮਾਵਾਂ ਦੀ ਥਾਂ ਮੇਰੀਏ ਸੋਹਣੀਏ ਭਾਬੋ ਨੀ, ਤੂੰ ਮੈਨੂੰ ਮਾਵਾਂ ਦੀ ਥਾਂ।